ਕੀ Kangana Ranaut ਲਗਾਏਗੀ B J P ਦੀ ਸਿਆਸੀ ਬੇੜੀ ਪਾਰ? ਹਮੇਸ਼ਾ ਹਰ ਇੱਕ ਨਾਲ ਉਲਝਣ ਵਾਲੀ ਕੰਗਨਾ ਕਿਸ ਤਰ੍ਹਾਂ ਕਰੇਗੀ ਵੋਟਰਾਂ ਨੂੰ ਪ੍ਰਭਾਵਿਤ? Punjab ਦੇ ਕਿਸਾਨ ਨੇਤਾਵਾਂ ਨੂੰ ਕਹਿ ਚੁੱਕੀ ਅੱਤਵਾਦੀ, ਕਿਸਾਨ ਬੀਬੀਆਂ ਨੂੰ ਕਿਹਾ ਸੀ ਸੌ ਦੀ ਦਿਹਾੜੀ ਕਰਨ ਵਾਲੀਆਂ। ਕੰਗਨਾ ਦੇ ਵਿਗੜਦੇ ਤੇ ਬੇਬਾਕ ਬੋਲਾਂ ਕਾਰਨ ਰਹੀ ਹਮੇਸ਼ਾ ਵਿਵਾਦਾਂ 'ਚ। ਬਾਲੀਵੁੱਡ ਤੋਂ ਲੈ ਕੇ Punjab ਤੱਕ ਕੰਗਨਾ ਦੇ ਵਿਗੜਦੇ ਬੋਲ। ਕੀ ਇਹ ਵਿਵਾਦ ਛੱਡਣਗੇ ਕੰਗਨਾ ਦਾ ਪਿੱਛਾ, ਲਾਉਣਗੇ B J P ਦੀ ਬੇੜੀ ਪਾਰ? ਕੀ B J P ਦੀ ਝੋਲੀ ਵਿੱਚ ਪਵੇਗੀ ਜਿੱਤ ਜਾਂ ਫਿਰ ਵੋਟਰ ਕਰਨਗੇ ਨਿਰਾਸ਼? ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ ਤੇ ਸਿਆਸੀ ਪਾਰਟੀਆਂ ਨੇ ਆਪਣੇ ਉਮੀਦਵਾਰ ਐਲਾਨ ਕਰ ਦਿੱਤੇ ਨੇ। ਕਈ ਪਾਰਟੀਆਂ ਬਾਲੀਵੁੱਡ ਦੇ ਅਦਾਕਾਰਾਂ ਤੇ ਆਪਣਾ ਦਾਅ ਖੇਡ ਰਹੀਆਂ ਨੇ। ਇਸੇ ਦੌਰਾਨ ਭਾਜਪਾ ਦੇ ਸੀਨੀਅਰ ਆਗੂਆਂ ਦੇ ਕਰੀਬੀ ਮੰਨੀ ਜਾਣ ਵਾਲੀ ਬਾਲੀਵੁੱਡ ਅਦਾਕਾਰਾ Kangana Ranaut ਵੀ ਸਿਆਸਤ ਵਿੱਚ ਐਂਟਰ ਹੋ ਗਈ ਹੈ। ਆਪਣੇ ਬੇਬਾਕ ਬਿਆਨਾਂ ਕਾਰਨ ਹਮੇਸ਼ਾ ਸੁਰਖੀਆਂ ਵਿੱਚ ਰਹਿਣ ਵਾਲੀ Kangana Ranaut ਕਈ ਵਾਰ ਕਿਸਾਨ ਅੰਦੋਲਨ ਤੇ ਵਿਵਾਦਤ ਟਿੱਪਣੀਆਂ ਕਰਕੇ ਚਰਚਾ ਵਿੱਚ ਰਹਿ ਚੁੱਕੀ ਹੈ। ਆਪਣੇ ਬਿਆਨਾਂ ਦੇ ਕਾਰਨ ਹੀ ਕੰਗਨਾ ਕਈ ਵਾਰ ਟਰੋਲ ਹੋ ਜਾਂਦੀ ਹੈ। Kangana Ranaut ਨੂੰ ਹਿਮਾਚਲ ਪ੍ਰਦੇਸ਼ ਦੀ ਮੰਡੀ ਤੋਂ ਭਾਰਤੀ ਜਨਤਾ ਪਾਰਟੀ ਨੇ ਆਪਣਾ ਉਮੀਦਵਾਰ ਐਲਾਨ ਕੀਤਾ। ਜਦੋਂ Kangana Ranaut ਨੇ ਸੁਸ਼ਾਂਤ ਸਿੰਘ ਰਾਜਪੂਤ ਮਾਮਲੇ ਵਿੱਚ ਤਤਕਾਲੀ ਮਹਾਵਿਕਾਸ ਸਰਕਾਰ ਵਿਰੁੱਧ ਆਪਣਾ ਰੁਖ ਅਪਣਾਇਆ ਸੀ, ਉਸ ਸਮੇਂ ਤੋਂ ਹੀ ਚਰਚਾਵਾਂ ਨੇ ਜ਼ੋਰ ਫੜ ਲਿਆ ਸੀ ਕਿ ਕੰਗਨਾ ਸਿਆਸਤ ਵਿੱਚ ਐਂਟਰੀ ਮਾਰੇਗੀ। ਉਸ ਸਮੇਂ ਕੰਗਨਾ ਦੀ ਸੁਰੱਖਿਆ ਵਿੱਚ ਵਾਧਾ ਕਰ ਦਿੱਤਾ ਗਿਆ ਸੀ। Kangana Ranaut ਫਿਲਮ ਇੰਡਸਟਰੀ ਦਾ ਅਜਿਹਾ ਨਾਮ ਹੈ ਜੋ ਹਮੇਸ਼ਾ ਸੁਰਖੀਆਂ ਤੇ ਵਿਵਾਦਾਂ ਵਿੱਚ ਰਹਿੰਦਾ ਹੈ। ਕਦੇ ਆਪਣੀ ਬੇਬਾਕ ਟਿੱਪਣੀਆਂ ਤੇ ਕਦੇ ਅਦਾਕਾਰੀ ਕਾਰਨ ਕੰਗਨਾ ਚਰਚਾ ਦਾ ਵਿਸ਼ਾ ਰਹੀ। ਸ਼ੁਰੂ ਤੋਂ ਹੀ ਕੰਗਨਾ ਜਿਵੇਂ-ਜਿਵੇਂ ਸਫਲਤਾ ਦੀ ਪੌੜੀ ਚੜ੍ਹਦੀ ਗਈ, ਉਹ ਵਿਵਾਦਾਂ ਦੀ ਰਾਣੀ ਬਣਦੀ ਗਈ। ਕੰਗਨਾ ਨੇ ਉਹਨਾਂ ਲੋਕਾਂ ਤੇ ਵੀ ਨਿਸ਼ਾਨਾ ਸਾਧਿਆ ਜਿਨ੍ਹਾਂ ਨੇ ਕੰਗਨਾ ਦੇ ਕਰੀਅਰ ਵਿੱਚ ਯੋਗਦਾਨ ਪਾਇਆ। Gangster life in a metro ਦੀ ਸਫਲਤਾ ਤੋਂ ਬਾਅਦ ਕੰਗਨਾ ਨੇ ਅਦਿੱਤਿਆ ਪੰਚੋਲੀ ਦੇ ਖਿਲਾਫ ਥਾਣੇ 'ਚ ਸ਼ਿਕਾਇਤ ਦਰਜ ਕਰਵਾਈ ਕਿ ਉਹਨਾਂ ਨੇ ਸ਼ਰਾਬ ਪੀ ਕੇ ਉਸ ਦਾ ਸਰੀਰਕ ਸ਼ੋਸ਼ਣ ਕੀਤਾ। ਹਾਲਾਂਕਿ ਅਦਿੱਤਿਆ ਪੰਚੋਲੀ ਨੇ ਕੰਗਨਾ ਦੇ ਸੰਘਰਸ਼ ਵਿੱਚ ਸਾਥ ਦਿੱਤਾ ਸੀ। ਇਹ ਮਾਮਲਾ ਉਹਨਾਂ ਦਿਨਾਂ ਵਿੱਚ ਮੀਡੀਆ ਦੀਆਂ ਸੁਰਖੀਆਂ ਵਿੱਚ ਸੀ। ਰਿਤਿਕ ਰੋਸ਼ਨ ਨਾਲ ਲੜਾਈ ਦੀਆਂ ਖਬਰਾਂ ਤੋਂ ਦੁਨੀਆ ਜਾਣੂ ਹੈ। ਕੰਗਨਾ ਨੇ ਰਿਤਿਕ ਤੇ ਰਿਲੇਸ਼ਨਸ਼ਿਪ ਦੇ ਕਈ ਇਲਜ਼ਾਮ ਲਗਾਏ ਸਨ। ਕੰਗਨਾ ਨੇ ਰਿਤਿਕ ਤੇ ਰਿਲੇਸ਼ਨਸ਼ਿਪ ਦੇ ਕਈ ਇਲਜ਼ਾਮ ਲਗਾਏ ਸਨ। ਰਿਤਿਕ ਰੋਸ਼ਨ ਤੇ ਕੰਗਨਾ ਇੰਨੀ ਜ਼ਿਆਦਾ ਹਮਲਾਵਰ ਹੋ ਗਈ ਸੀ ਕਿ ਮਾਮਲਾ ਥਾਣੇ ਤੱਕ ਪਹੁੰਚ ਗਿਆ ਸੀ। ਕੰਗਨਾ ਅਤੇ ਰਿਤਿਕ ਦੀ ਲੜਾਈ 'ਚ ਅਧਿਐਨ ਸੁਮਨ ਵੀ ਰਿਤਿਕ ਦੇ ਸਮਰਥਨ ਵਿੱਚ ਆਏ ਤੇ ਦੱਸਿਆ ਕਿ ਕੰਗਨਾ ਕਿਸ ਤਰ੍ਹਾਂ ਉਹਨਾਂ ਤੇ ਤਸ਼ੱਦਦ ਕਰਦੀ ਸੀ। ਸਾਲ ਦੋ ਹਜ਼ਾਰ ਵੀਹ ਵਿੱਚ ਦੇਸ਼ ਭਰ ਦੇ ਕਿਸਾਨਾਂ ਵੱਲੋਂ ਤਿੰਨ ਖੇਤੀ ਕਾਨੂੰਨਾਂ ਖਿਲਾਫ ਸਾਲ ਭਰ ਚੱਲੇ ਅੰਦੋਲਨ ਦੌਰਾਨ ਵੀ ਕੰਗਨਾ ਆਪਣੇ ਬਿਆਨਾਂ ਕਰਕੇ ਵਿਵਾਦਾਂ ਵਿੱਚ ਰਹੀ। ਸਤੰਬਰ ਦੋ ਹਜ਼ਾਰ ਵੀਹ ਵਿੱਚ ਉਹਨਾਂ ਨੇ ਮੁਜ਼ਾਹਰਾਕਾਰੀ ਕਿਸਾਨਾਂ ਬਾਰੇ ਇੱਕ ਟਵੀਟ ਵਿੱਚ ਲਿਖਿਆ ਸੀ ਕਿ ਉਹ ਲੋਕ ਜੋ ਸੀ ਏ ਬਾਰੇ ਗਲਤ ਜਾਣਕਾਰੀ ਤੇ ਅਫਵਾਹਾਂ ਫੈਲਾ ਰਹੇ ਨੇ, ਜਿਨ੍ਹਾਂ ਕਾਰਨ ਦੰਗੇ ਹੋਏ, ਉਹ ਹੁਣ ਕਿਸਾਨ ਬਿੱਲ ਬਾਰੇ ਗਲਤ ਜਾਣਕਾਰੀ ਫੈਲਾ ਰਹੇ ਨੇ। ਮਾਰਚ ਦੋ ਹਜ਼ਾਰ ਤੇਈ ਵਿੱਚ ਕੰਗਨਾ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਗਈ, ਜਿਸ ਵਿੱਚ ਦਿਲਜੀਤ ਦੋਸਾਂਝ ਨੂੰ ਟੈਗ ਕੀਤਾ ਗਿਆ ਸੀ। ਕੰਗਨਾ ਨੇ ਕਿਹਾ ਕਿ ਕਈ ਪੰਜਾਬੀ ਸੈਲੀਬ੍ਰਿਟੀਜ਼ ਨੂੰ ਖਾਲਿਸਤਾਨ ਵਾਇਰਸ ਵਾਲੀ ਬਿਮਾਰੀ ਹੈ ਤੇ ਭਾਰਤ ਸਰਕਾਰ ਵੱਲੋਂ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੇ ਜਾਣ ਦੀ ਗੱਲ ਆਖੀ ਸੀ। ਕੰਗਨਾ ਨੇ ਬਠਿੰਡਾ ਦੇ ਬਹਾਦਰਗੜ੍ਹ ਜੰਡੀਆਂ ਦੀ ਮਹਿੰਦਰ ਕੌਰ ਨੂੰ ਸ਼ਹੀਨ ਬਾਗ ਵਾਲੀ ਬੀਬੀ ਕਹਿ ਕੇ ਟਵੀਟ ਕੀਤਾ ਸੀ ਤੇ ਉਹਨਾਂ ਨੇ ਉਹ ਟਵੀਟ ਡਿਲੀਟ ਵੀ ਕੀਤਾ। ਇਸ ਟਵੀਟ ਵਿੱਚ ਉਹਨਾਂ ਨੇ ਕਿਸਾਨਾਂ ਦੇ ਪ੍ਰਦਰਸ਼ਨ ਵਿੱਚ ਸ਼ਾਮਲ ਹੁੰਦਿਆਂ ਦੀ ਮਹਿੰਦਰ ਕੌਰ ਦੀ ਤਸਵੀਰ ਤੇ ਲਿਖਿਆ, ਸ਼ਹੀਨ ਬਾਗ ਪ੍ਰਦਰਸ਼ਨ ਵਿੱਚ ਸ਼ਾਮਲ ਹੋਣ ਵਾਲੀ ਦਾਦੀ ਸੌ ਰੁਪਏ ਦਿਹਾੜੀ ਤੇ ਕਿਸਾਨਾਂ ਦੇ ਪ੍ਰਦਰਸ਼ਨ ਵਿੱਚ ਸ਼ਾਮਲ ਹੋਈ ਹੈ। ਕੰਗਨਾ ਦੇ ਪੂਰੇ ਬਿਆਨ ਮੋਦੀ ਸਰਕਾਰ ਦੇ ਸਮਰਥਨ ਵਿੱਚ ਨਜ਼ਰ ਆਉਂਦੇ ਰਹੇ। ਕਈ ਵਾਰ ਕੰਗਨਾ ਦੀਆਂ ਭਾਸ਼ਾਵਾਂ ਹੱਦਾਂ ਤੋੜਦੀਆਂ ਨਜ਼ਰ ਆਈਆਂ। ਦਿੱਲੀ ਦੇ ਦੰਗਿਆਂ ਤੇ ਕੰਗਨਾ ਦੀ ਭੈਣ ਰੰਗੋਲੀ ਦੇ ਟਵਿੱਟਰ ਹੈਂਡਲ ਰਾਹੀਂ ਟਵੀਟ ਕਰਕੇ ਕਿਹਾ ਸੀ, ਦਿੱਲੀ ਨੂੰ ਸੀਰੀਆ ਬਣਾ ਦਿੱਤਾ, ਇਹਨਾਂ ਬਾਲੀਵੁੱਡ ਦੇ ਜਿਹਾਦੀਆਂ ਦੇ ਸੀਨੇ ਵਿੱਚ ਠੰਡ ਪੈ ਗਈ, ਕੀੜੀਆਂ ਵਾਂਗ ਮਸਲ ਦਿਓ ਇਹਨਾਂ ਨੂੰ। ਕੰਗਨਾ ਨੇ ਮੁੰਬਈ ਨੂੰ ਪਾਕਿਸਤਾਨ ਦੇ ਕਬਜ਼ੇ ਵਾਲਾ ਕਸ਼ਮੀਰ ਵੀ ਕਿਹਾ, ਜਿਸ ਤੇ ਸਿਆਸਤ ਤੇਜ਼ ਹੋ ਗਈ। ਭਾਜਪਾ ਤੇ ਸ਼ਿਵ ਸੈਨਾ ਆਹਮੋ ਸਾਹਮਣੇ ਹੋ ਗਏ। ਭਾਜਪਾ ਖੁੱਲ੍ਹ ਕੇ ਕੰਗਨਾ ਦੇ ਸਮਰਥਨ ਵਿੱਚ ਆਈ ਤੇ ਕੰਗਨਾ ਨੂੰ ਵਾਈ ਪਲੱਸ ਸੁਰੱਖਿਆ ਵੀ ਦੇ ਦਿੱਤੀ ਗਈ, ਜਿਸ ਤੋਂ ਬਾਅਦ ਕਈ ਲੋਕਾਂ ਨੇ ਅੰਦਾਜ਼ਾ ਲਾਉਣਾ ਸ਼ੁਰੂ ਕਰ ਦਿੱਤਾ ਕਿ ਜਲਦ ਹੀ ਭਾਜਪਾ ਵਿੱਚ ਸ਼ਾਮਲ ਹੋ ਜਾਵੇਗੀ। ਨਰਿੰਦਰ ਮੋਦੀ ਸਰਕਾਰ ਵਿੱਚ ਰਾਜ ਮੰਤਰੀ ਤੇ Rajya Sabha member Republican Party of India ਦੇ ਪ੍ਰਧਾਨ ਰਾਮਦਾਸ ਅਠਾਵਲੇ ਨੇ ਪਹਿਲਾਂ ਵੀ ਹੀ ਕਿਹਾ ਸੀ ਕਿ ਭਾਜਪਾ Kangana Ranaut ਦਾ ਸਵਾਗਤ ਕਰੇਗੀ। ਬਹਰਹਾਲ BJP ਲਈ ਉਮੀਦਵਾਰ ਦੇ ਤੌਰ ਤੇ ਮੰਡੀ ਤੋਂ ਚੋਣਾਂ ਲੜਨ ਵਾਲੀ ਕੰਗਨਾ ਤੇ ਦਾਅ ਖੇਡ ਕੇ ਕੀ BJP ਦਾ ਫੈਸਲਾ ਸਹੀ ਹੈ? ਕਿਉਂਕਿ ਕੰਗਨਾ ਪ੍ਰਤੀ ਜਿੱਥੇ Punjab ਦੇ ਲੋਕਾਂ ਵਿੱਚ ਗੁੱਸਾ ਹੈ, ਉੱਥੇ ਹੀ ਆਪਣੇ ਵਿਵਾਦਤ ਬਿਆਨਾਂ ਕਾਰਨ ਕੰਗਨਾ ਨੇ ਲੋਕਾਂ ਨੂੰ ਆਪਣੇ ਖਿਲਾਫ ਕਰ ਲਿਆ। ਅਜਿਹੇ ਵਿੱਚ ਵੱਡਾ ਸਵਾਲ ਇਹੀ ਹੈ ਕਿ ਕੀ BJP ਦਾ ਇਹ ਦਾਅ ਸਫਲ ਹੋਵੇਗਾ ਜਾਂ ਫਿਰ ਕੰਗਨਾ BJP ਦਾ ਵੀ ਬੇੜਾ ਡੋਬ ਦੇਗੀ।